ਦੋਸਤੋ, ਪਰਦੇਸਾਂ 'ਚ ਬੰਦੇ ਬੈਠੇ ਨੂੰ ਆਪਣੀ ਮਿੱਟੀ ਨਾਲ, ਆਪਣੀਆਂ ਜੜ੍ਹਾਂ ਨਾਲ, ਆਪਣੇ ਪਿੰਡ ਨਾਲ ਅਤੇ ਪੰਜਾਬ ਨਾਲ ਕਿੰਨਾ ਅਦਰੇਵਾਂ ਹੋ ਜਾਂਦਾ। ਅਤੇ ਮੈਨੂੰ ਅਜੇ ਇੱਥੇ ਕੈਨੇਡਾ ਆਏ ਨੂੰ 3 ਕੁ ਮਹੀਨੇ ਦਾ ਸਮਾਂ ਹੀ ਹੋਇਆ। ਅਤੇ ਆਹ ਦੇਖੋ, ਮੈਂ ਇੱਕ ਮਿੱਤਰ ਨੂੰ, ਸੁਖਦੇਵ ਸਿੰਘ ਜੀ ਸਾਡੇ ਬੱਲੂਆਣੇ ਤੋਂ, ਅਤੇ ਮੇਰੇ ਨਾਲ ਹਰ ਜਦੋਂ ਲਾਈਵ ਕਰਦਾ ਉਹਦੇ ਨਾਲ ਜੁੜੇ ਰਹਿੰਦੇ ਆ, ਅਤੇ ਉਹਨਾਂ ਨੂੰ ਮੈਂ ਇੱਕ ਬੇਨਤੀ ਕੀਤੀ ਸੀ ਵੀ ਯਾਰ ਆਪਣੇ ਫਸਲਵਾੜੀਆਂ ਜਿਹੜੀਆਂ ਆਪਣੀ ਕਣਕ ਦੀ ਫਸਲ ਆ, ਸਰ੍ਹੋਂ ਦੀ ਫਸਲ ਆ, ਕੋਈ ਬਾਗ ਆ, ਹੈ ਨਾ, ਕਣਕ ਆ ਜਾਂ ਕੋਈ, ਇਹ ਮੈਨੂੰ ਯਾਰ ਵੀਡੀਓ ਬਣਾ ਕੇ ਪਾਈਂ। ਮੈਨੂੰ ਇੱਥੇ ਤਾਂ ਬਰਫ਼ ਹੀ ਬਰਫ਼ ਦੇਖ ਕੇ ਚਾਰ ਚੁਫੇਰੇ ਇੱਥੇ ਤਾਂ ਚਿੱਟੇ ਧਰਤੀ ਹੋਈ ਪਈ ਆ ਅਤੇ ਹਰਿਆਲੀ ਨਹੀਂ ਦੀਂਹਦੀ। ਅਤੇ ਮੈਂ ਆਪਣੇ ਪੰਜਾਬ ਦੇ ਜਿਹੜੀ ਆਪਣੇ ਪਿੰਡਾਂ ਦੀ ਇਹ ਕੁਛ ਮੰਨ ਲਓ ਦੇਖਣੀ ਚਾਹੁੰਦਾ, ਜਿਹੜੀ ਕਿੱਥੋਂ ਤੱਕ ਫਸਲਾਂ ਪਹੁੰਚ ਗਈਆਂ, ਕਣਕ ਦੀ ਫਸਲ ਆ ਵੇਖੋ, ਬਾਗ ਆ ਕਿੰਨੂਆਂ ਦਾ। ਉਹਨੇ ਫਿਰ ਇੱਕ ਬੜੀ ਮਿਹਨਤ ਨਾਲ ਆਹ ਮੈਨੂੰ ਵੀਡੀਓ ਪਾਈ ਹੈ, ਸੋ ਮੈਂ ਤੁਹਾਨੂੰ ਇਹ ਦਿਖਾਉਣੀ ਚਾਹੁੰਦਾ। ਅਤੇ ਇਹ ਮੈਂ ਯਾਨੀ ਕਿ ਮੈਂ ਜਿਹੜੀ ਸਰ੍ਹੋਂ ਦੀ ਫਸਲ ਨੂੰ ਇੱਕ ਸ਼ਗਨ ਜਿਹਾ ਮੰਨਿਆ ਜਾਂਦਾ, ਸਰ੍ਹੋਂ ਦੇ ਫੁੱਲ ਹੁੰਦੇ ਆ ਜਿਹੜੇ ਬੜੇ ਸੋਹਣੇ ਹੁੰਦੇ ਆ, ਅਤੇ ਉਹਨੇ ਫਿਰ ਬੜੀ ਮਿਹਨਤ ਨਾਲ ਹੀ ਆਹ ਬਣਾਈ ਹੈ ਜਾ ਕੇ। ਅਤੇ ਆਹ ਵੇਖੋ, ਉਹਨੇ ਸਪੈਸ਼ਲ ਮੈਨੂੰ ਕਿਹਾ ਸੀ ਯਾਰ ਸਰ੍ਹੋਂ ਦੇ ਫੁੱਲ ਮੈਨੂੰ ਬੜੇ ਚੰਗੇ ਲੱਗਦੇ ਆ, ਅਤੇ ਆਹ ਟਾਈਮ 'ਤੇ ਜਦੋਂ ਹੁਣ ਇਹ ਪੂਰੀ ਜੋਬਨ 'ਤੇ ਆ ਅਤੇ ਸੋਹਣੇ ਲੱਗਦੇ ਆ ਖੇਤ, ਕਿਉਂਕਿ ਜਦੋਂ ਹਿੰਦੀ ਫਿਲਮਾਂ 'ਚ ਅਕਸਰ ਦੇਖਦੇ ਹਾਂ ਅਤੇ ਉਹਦੇ 'ਚ ਜਿਹੜੇ ਹਰੇਕ ਪੰਜਾਬੀ ਟੱਚ ਦਿੰਦੇ ਆ ਗੀਤ ਨੂੰ ਪੰਜਾਬੀ, ਅਤੇ ਨਾਲ ਉਹ ਸਰ੍ਹੋਂ ਦੇ ਖੇਤ ਨੂੰ ਬੜਾ ਵਧੀਆ ਫਿਲਮਾਉਂਦੇ ਆ ਉਹਦੇ 'ਚ, ਭਾਵੇਂ ਗੀਤ ਹੋਵੇ ਜਾਂ ਕੋਈ ਸੀਨ ਫਿਲਮਾਉਣੇ ਹੋਣ। ਅਤੇ ਵੈਸੇ ਵੀ ਜਿਹੜੀ ਇਹ ਸਰ੍ਹੋਂ ਆ ਅਤੇ ਖੁਸ਼ਹਾਲੀ ਦਾ ਪ੍ਰਤੀਕ ਆ, ਅਤੇ ਉਹਨੇ ਬੜੀ ਮਿਹਨਤ ਨਾਲ ਜਿਹੜਾ ਕੁਛ ਆਪਦਾ ਇਹ ਦਿਖਾਇਆ ਉੱਥੇ। ਆਹ ਬਰਸੀਨ ਆ, ਜਿਵੇਂ ਪਸ਼ੂਆਂ ਲਈ ਹਰਾ ਚਾਰਾ, ਜਿਵੇਂ ਜਮੀ ਆ, ਉੱਥੇ ਪਹਿਲਾਂ ਵੱਢ ਰਿਹਾ ਸੀ ਸਾਥੀ। ਅਤੇ ਉਹਨੇ ਜੋ ਮਿਹਨਤ ਕੀਤੀ ਹੈ, ਧੰਨਵਾਦ ਕਰਦਾ ਮੈਂ ਵੀਰ ਸੁਖਦੇਵ ਸਿੰਘ ਦਾ ਬੱਲੂਆਣੇ ਤੋਂ, ਉਹਨਾਂ ਨੇ ਮੈਨੂੰ ਇਹ ਜਿਹੜੀ ਵੀਡੀਓ ਭੇਜੀ ਹੈ, ਬਹੁਤ ਵਧੀਆ ਲੱਗਿਆ, ਕਿਉਂਕਿ ਇਹ ਇੱਥੇ ਬੈਠਿਆਂ ਨੂੰ ਅਤੇ ਦਿਲ 'ਚ ਹੁੰਦਾ ਵੀ ਫਸਲਵਾੜੀ ਦੇਖ ਲਈਏ ਆਪਦੀ ਕਿਹੋ ਜਿਹੀ ਹੁੰਦੀ ਹੈ। ਪੰਜਾਬ ਹੁੰਦੇ ਸੀ ਤਾਂ ਉੱਥੇ ਗੇੜਾ ਮਾਰਦੇ ਰਹਿੰਦੇ ਸੀ ਖੇਤਾਂ 'ਚ। ਧੰਨਵਾਦ ਜੀ।